ਸੋਸ਼ਲ ਮੀਡੀਆ ਦਾ ਅੱਜ ਦੇ ਟਾਈਮ ਹਰ ਇੱਕ ਦੀ ਲਾਈਫ 'ਚ ਬਹੁਤ ਵੱਡਾ ਰੋਲ ਹੈ, ਕਿਉਂਕਿ ਸੋਸ਼ਲ ਮੀਡੀਆ ਰਾਤੋਂ ਰਾਤ ਕਿਸੇ ਨੂੰ ਸਟਾਰ ਬਣਾ ਵੀ ਸਕਦਾ ਅਤੇ ਰਾਤੋਂ ਰਾਤ ਕਿਸੇ ਦੀ ਲਾਈਫ ਖਰਾਬ ਕਰ ਵੀ ਸਕਦਾ। ਜੋ ਨਤੀਜੇ ਸੋਸ਼ਲ ਮੀਡੀਆ ਤੋਂ ਨਿਕਲਦੇ ਆ, ਆਪਾਂ ਸਭ ਨੂੰ ਪਤਾ ਹੈ। ਪਰ ਹੁਣ ਜੋ ਸੋਸ਼ਲ ਮੀਡੀਆ 'ਤੇ ਇੱਕ ਵੱਡਾ ਤਹਿਲਕਾ ਹੋਇਆ, ਉਹ ਹੈ that girl the. That girl ਮਤਲਬ Param. Param ਦਾ ਅੱਜ ਕੱਲ੍ਹ ਆਪਾਂ ਰੈਪ ਸੁਣ ਰਹੇ ਹਾਂ, ਅੱਜ ਕੱਲ੍ਹ ਆਪਾਂ ਗਾਣਾ ਸੁਣ ਰਹੇ ਹਾਂ, ਜੋ ਉਹਨੇ ਸਿੱਧੂ ਮੂਸੇਵਾਲੇ ਦੇ ਸਟਾਈਲ 'ਚ ਹੀ ਗਾਇਆ। ਚਾਹੇ ਸਟਾਈਲ ਉਹਦਾ ਆਪਣਾ, ਪਰ ਉਹ ਸਿੱਧੂ ਮੂਸੇਵਾਲੇ ਨਾਲ ਵੀ ਮੈਚ ਕਰਦਾ। ਇਸੇ ਕਰਕੇ ਇਹ ਕੁੜੀ ਬਹੁਤ ਜ਼ਿਆਦਾ ਅੱਜ ਕੱਲ੍ਹ ਵਾਇਰਲ ਚੱਲ ਰਹੀ ਹੈ। ਅਤੇ ਟੈਲੈਂਟ ਦੀ ਗੱਲ ਕਰੀਏ ਤਾਂ ਟੈਲੈਂਟ ਤਾਂ ਬਹੁਤ ਹੈ ਇਸ ਕੁੜੀ 'ਚ। ਮੋਗਾ ਜ਼ਿਲ੍ਹੇ ਦੀ ਰਹਿਣ ਵਾਲੀ ਇਹ ਕੁੜੀ ਇੱਕ ਠੀਕ ਠਾਕ ਜਿਹੇ ਘਰ ਤੋਂ ਉੱਠ ਕੇ ਇਸ ਲੈਵਲ ਤੱਕ ਆਪਣਾ ਨਾਮ ਬਣਾ ਲੈਂਦੀ ਹੈ, ਜੋ ਸਭ ਲਈ ਇੱਕ ਐਗਜ਼ਾਮਪਲ ਹੈ ਜੋ ਮਿਹਨਤ ਕਰਦੇ ਆ, ਹਾਲਾਤ ਚਾਹੇ ਜਿਵੇਂ ਮਰਜ਼ੀ ਦੇ ਹੋਣ, ਪਰ ਜੇ ਆਪਾਂ ਇੱਕ ਟੀਚਾ ਆਪਣਾ ਮਿੱਥ ਲਿਆ ਤਾਂ ਉਹਨੂੰ ਪੂਰਾ ਕਰਨ ਤੋਂ ਸਿਰਫ ਆਪਾਂ ਆਪ ਰੋਕ ਸਕਦੇ ਹਾਂ, ਹੋਰ ਉਹਨੂੰ ਕੋਈ ਨਹੀਂ ਰੋਕ ਸਕਦਾ। ਕੋਲੈਬ ਕ੍ਰੀਏਸ਼ਨਸ ਰਾਹੀਂ ਇਸ ਕੁੜੀ ਦਾ ਗੀਤ that girl release ਕੀਤਾ ਗਿਆ, ਜਿਹਨੇ ਕੁਝ ਕੁ ਦਿਨਾਂ 'ਚ ਹੀ, ਕੁਝ ਕੁ ਘੰਟਿਆਂ 'ਚ ਬਹੁਤ ਜ਼ਿਆਦਾ ਵਧੀਆ ਵਿਊ ਲੈ ਲਏ ਸੀ। ਅਤੇ ਇਹ ਕੋਈ ਪੇਡ ਵਿਊ ਨਹੀਂ ਸੀ, ਇਹ ਕੁੜੀ ਦੀ ਆਪਣੀ ਮਿਹਨਤ ਸੀ, ਜਿਸ ਕਰਕੇ ਉਹਦੇ ਨਾਲ ਕੋਲੈਬੋਰੇਸ਼ਨ ਕੀਤੀ ਗਈ, ਉਹਨੂੰ ਅੱਗੇ ਤੋਂ ਅੱਗੇ ਰਸਤੇ ਮਿਲਦੇ ਗਏ ਅਤੇ ਅੱਜ ਉਸ ਕੁੜੀ ਦਾ ਗਾਣਾ ਆਪਾਂ ਸੋਸ਼ਲ ਮੀਡੀਆ 'ਤੇ ਸੁਣ ਸਕਦੇ ਹਾਂ। ਅਤੇ ਜੋ ਪਰਮਜੀਤ ਕੌਰ ਮਤਲਬ Param ਦਾ ਗਾਣਾ ਜੋ ਰਿਲੀਜ਼ ਹੋਇਆ ਹੁਣ, ਉਹ ਨਾ ਤਾਂ ਕੋਈ ਆਸ਼ਕੀ 'ਤੇ ਹੈ, ਨਾ ਕਿਸੇ ਟੌਂਟਬਾਜ਼ੀ 'ਤੇ ਹੈ, ਉਹ ਉਹਨੇ ਆਪਣੀ ਲਾਈਫ ਬਿਆਨ ਕੀਤੀ ਆ ਉਸ ਗਾਣੇ 'ਚ ਅਤੇ ਆਪਣੇ ਆਪ ਨੂੰ ਕੋਈ ਕਮਜ਼ੋਰ ਨਹੀਂ ਦਿਖਾਇਆ, ਅਤੇ ਇਹ ਬਹੁਤ ਵੱਡੀ ਗੱਲ ਹੈ। ਇਸੇ ਕਰਕੇ ਕਹਿੰਦੇ ਆ ਵੀ ਮਿਹਨਤ ਆਪਣੀ ਜਾਰੀ ਰੱਖੋ, ਰੰਗ ਇੱਕ ਦਿਨ ਜ਼ਰੂਰ ਲੈ ਕੇ ਆਊਗੀ। ਕਿਸੇ ਚੜ੍ਹਦੇ ਦੀਆਂ ਲੱਤਾਂ ਨਾ ਖਿੱਚੋ ਅਤੇ ਕਿਸੇ ਦਬਦੇ ਦਾ ਹਮੇਸ਼ਾ ਸਹਾਰਾ ਬਣੋ, ਕਿਉਂਕਿ ਜਦ ਕੋਈ ਬੜੇ ਨੀਵੇਂ ਪੱਧਰ ਤੋਂ ਉੱਠ ਕੇ ਮਸ਼ਹੂਰ ਹੁੰਦਾ ਤਾਂ ਉਹਦੀ ਖੁਸ਼ੀ ਸਭ ਨੂੰ ਹੁੰਦੀ ਹੈ ਅਤੇ ਹਰ ਕੋਈ ਉਹਦਾ ਸਾਥ ਵੀ ਦੇਣਾ ਚਾਹੁੰਦਾ, ਪਰ ਮਾਇਨੇ ਰੱਖਦਾ ਉਹਦਾ ਟੈਲੈਂਟ, ਜੋ ਉਹਨੂੰ ਹਮੇਸ਼ਾ ਅੱਗੇ ਹੀ ਲੈ ਕੇ ਜਾਊਗਾ। ਬਾਕੀ ਸਪੋਰਟ ਦੀ ਗੱਲ ਕਰੀਏ ਤਾਂ ਸਪੋਰਟ ਤਾਂ ਹਰ ਇੱਕ ਵੱਲੋਂ ਉਹ ਟੈਲੈਂਟ ਨੂੰ ਮਿਲਦੀ ਹੀ ਮਿਲਦੀ ਹੈ। ਤੁਹਾਡਾ Param ਬਾਰੇ, That Girl ਗਾਣੇ ਵਾਲੀ ਕੁੜੀ ਬਾਰੇ ਕੀ ਵਿਚਾਰ ਨੇ, ਉਹ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਫੇਸਬੁੱਕ ਤੇ ਜੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰੋ ਤੇ ਸਬਸਕ੍ਰਾਈਬ ਕਰੋ ਜੇ ਤੁਸੀਂ YouTube ਤੇ ਇਸ ਵੀਡੀਓ ਨੂੰ ਦੇਖ ਰਹੇ ਹੋ। ਤੇ ਹੋਰ ਐਵੇਂ ਦੀਆਂ ਨਵੀਆਂ ਐਂਟਰਟੇਨਿੰਗ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਪੰਜਾਬੀ ਐਂਟਰਟੇਨਮੈਂਟ ਇੰਡਸਟਰੀ ਨਾਲ ਜੁੜੀ ਹੋਈ ਹਰ ਇੱਕ ਅਪਡੇਟ ਤੁਹਾਨੂੰ ਇਸ ਚੈਨਲ ਤੇ ਰੋਜ਼ ਦੇਖਣ ਨੂੰ ਮਿਲੂਗੀ।